ਆਹਾ ਬਾਈ ਜੀ, ਦੁਨੀਆ ਦਾ ਸੱਤਵਾਂ ਅਜੂਬਾ ਹੈ। ਵੀਡੀਓ 'ਚ ਭਾਵੇਂ ਓਨਾ ਸਵਾਦ ਨਾ ਆਉਂਦਾ ਹੋਵੇ ਬਾਈ, ਜਿੰਨਾ ਰੀਅਲ ਦੇ ਵਿੱਚ ਆਉਂਦਾ ਹੈ। ਅੱਜ ਫੇਰ ਆਏ ਆ Niagara falls ਬਾਈ ਜੀ। ਪਤਾ ਨਹੀਂ ਇੰਨਾ ਪਾਣੀ ਕਿੱਧਰੋਂ ਆਉਂਦਾ ਹੈ। ਕੁਦਰਤ ਦੀਆਂ ਖੇਡਾਂ। ਜਮਾਂ ਪਾਣੀ ਦੇ ਕੋਲੇ ਖੜੇ ਆਪਾਂ। ਤੇ ਪਾਣੀ ਦਾ ਰੰਗ ਕਿਹੜਾ ਹੀ ਹੈ? ਨੀਲਾ, ਨੀਲਾ, ਲਾਲ, ਕਾਲਾ ਕਿ ਹਰਾ? ਬਾਹਲਾ ਬਈ ਜਿਹੜਾ ਨਜ਼ਾਰਾ ਅਦਭੁਤ, ਬਾਹਲਾ ਤਕੜਾ ਸੀਨ। ਆ ਜ਼ੂਮ ਕਰਕੇ ਦਿਖਾਉਣੇ ਆ। ਸ਼ਾਮ ਦਾ ਵੇਲਾ ਐਨ ਸਿਰਾ ਲੱਗਿਆ ਪਿਆ। ਜਿਹਨੇ ਵੀ ਕੈਨੇਡਾ ਜਾ ਕੇ ਆਹ ਚੀਜ਼ ਨਾ ਦੇਖੀ, ਉਹਨੇ ਮਤਲਬ ਕੁਝ ਨਹੀਂ ਦੇਖਿਆ ਫਿਰ ਤਾਂ। ਹੁਣ ਡਿੱਗਦਾ ਪਾਣੀ ਵੀ ਦਿਖਾਉਣੇ ਆ। ਡਿੱਗਦਾ ਜਾ ਕੇ। ਅੱਜ ਬਈ ਜੀ ਇਕੱਠ ਬਹੁਤ ਜ਼ਿਆਦਾ ਹੈ। ਆਹ ਆਪਾਂ ਲੈ ਆਏ ਜਮਾਂ ਕੋਲੇ ਬਈ। ਆ ਗਿਣ ਕੇ ਦੱਸੋ ਬਈ ਪਾਣੀ ਕਿੰਨੇ ਰੰਗ ਕੱਢਦਾ। ਪਿੱਛੋਂ ਨੀਲਾ ਆਉਂਦਾ, ਅੱਗੇ ਹਰਾ ਹੋ ਜਾਂਦਾ ਤੇ ਗਾਂਹ ਜਾ ਕੇ ਚਿੱਟਾ ਹੋ ਜਾਂਦਾ। ਤੇ ਉਹ ਦੂਜੇ ਪਾਸੇ ਅਮਰੀਕਾ, ਇੱਧਰ ਕੈਨੇਡਾ ਤੇ ਉੱਧਰ ਅਮਰੀਕਾ ਬਾਈ ਜੀ, ਉਹ ਵਿਚਾਲੇ ਚੱਲੀ ਜਾਂਦੀਆਂ ਕਿਸ਼ਤੀਆਂ। ਇਹ ਜੇ ਕਿਸੇ ਨੇ ਇਹਦਾ ਨਜ਼ਾਰਾ ਲੈਣਾ ਤਾਂ ਇੱਕ ਬੰਦੇ ਦੇ $23 ਆ, ਸੌਰੀ, $33 ਇੱਕ ਬੰਦੇ ਦੇ ਇਹਦਾ ਨਜ਼ਾਰਾ ਲੈਣਾ। ਐਨ ਉੱਥੋਂ ਜਾ ਕੇ ਇਹਦਾ ਗੇੜਾ ਕਢਾਉਂਦੇ ਆ ਜਮਾਂ ਥੱਲਿਓਂ, ਉਹ ਪਾਣੀ ਦੇ ਵਿੱਚੋਂ। ਇੱਥੇ ਜਿਹੜੀ ਆਪਣੀ ਪੰਜਾਬ ਦੀ ਕੁੜੀ ਸੀ ਬਈ, ਉਹਨੇ ਇੱਥੇ ਛਾਲ ਮਾਰੀ ਸੀ, ਜਿਹਦੀ ਲਾਸ਼ ਵੀ ਨਹੀਂ ਲੱਭੀ ਸੀਗੀ। ਤੁਸੀਂ ਦੇਖੀ ਹੋਣੀ ਟਿਕਟੋਕ ਤੇ ਖਬਰ।
ਜੀ ਕਰਦਾ ਦੇਖੀ ਜਾਈਏ, ਦੇਖੀ ਜਾਈਏ। ਇਧਰਲੇ ਪਾਸੇ ਕੈਨੇਡਾ, ਉਧਰਲੇ ਪਾਸੇ ਅਮਰੀਕਾ ਦਾ ਬਾਰਡਰ। ਉੱਧਰ ਵੀ ਬਹੁਤ ਤਗੜਾ ਝਰਨਾ ਆਇਆ ਵੇਲੇ ਚੱਲੀ ਜਾਂਦਾ।
ਦੇਖੋ ਕਿੰਨਾ ਮਜ਼ਾ ਆ ਰਿਹਾ ਨਾ ਦੇਖਣ ਚ। ਇਹ ਤਾਂ ਕੀ ਬਣਦਾ।